ਅਸੀਂ ਅੱਜ ਵਿਸ਼ੇਸ਼ ਤੌਰ ਤੇ ਤੁਹਾਡੇ ਰਾਹੀਂ ਬਰਨਾਲੇ ਦੀ ਸੰਗਤ ਨੂੰ ਵਿਸ਼ੇਸ਼ ਤੌਰ ਤੇ ਤੇ ਸਮੁੱਚੇ ਰੂਪ ਵਿੱਚ ਸਮੁੱਚੇ ਪੰਜਾਬ ਨੂੰ ਇੱਕ ਬੇਨਤੀ ਕਰਨ ਵਾਸਤੇ ਆਏ ਹਾਂ ਕਿ ਜੋ ਹਾਲਾਤ ਨੇ ਤੁਹਾਡੇ ਸਾਹਮਣੇ ਆ, ਜਿਹੜਾ ਇੱਥੋਂ ਦਾ ਆਰਥਿਕ ਸਿਸਟਮ ਹੈ, ਐਗਰੀਕਲਚਰ ਸਿਸਟਮ ਹੈ, ਜਿਹੜਾ ਵਪਾਰਕ ਸਿਸਟਮ ਹੈ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਕਿ ਕਿਵੇਂ ਵਪਾਰੀ ਵੀ ਰੁਲ ਰਿਹਾ, ਕਿਸਾਨ ਵੀ ਰੁਲ ਰਿਹਾ, ਮਾਰਕੀਟਿੰਗ ਦਾ ਕੋਈ ਪ੍ਰਬੰਧ ਹੀ ਹੈ ਨਹੀਂ, ਦਮਗਜੇ ਬਹੁਤ ਵੱਡੇ ਮਾਰੇ ਜਾ ਰਹੇ ਨੇ। ਅਸੀਂ ਇਹ ਨਹੀਂ ਕਹਿੰਦੇ ਕਿ ਗੋਬਿੰਦ ਸਿੰਘ ਜਿੱਤ ਕੇ ਇੱਕਦਮ ਕੋਈ ਸੁੱਚ ਦਬਾ ਦੂਗਾ, ਪਰ ਨਹੀਂ, ਦੁਨੀਆ ਦੇ ਵਿੱਚ ਇਹ ਪੰਜਾਬੀ ਜਿਹੜੇ ਆ ਆਲ ਵਰਲਡ ਦੇ ਵਿੱਚ ਵਸੇ ਹੋਏ ਆ। ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਇੱਕ ਸਾਧਨ ਹੈ ਕਿ ਜੇ ਅਸੀਂ ਅਸੈਂਬਲੀ ਵਿੱਚ ਜਾਂਦੇ ਹਾਂ ਤਾਂ ਗੋਬਿੰਦ ਸਿੰਘ ਉੱਥੇ ਖਲੋ ਕੇ ਤੁਹਾਡੀ ਆਵਾਜ਼ ਨੂੰ, ਪੰਜਾਬ ਦੀ ਆਵਾਜ਼ ਨੂੰ, ਵਪਾਰੀਆਂ, ਮੁਲਾਜ਼ਮਾਂ, ਮਜ਼ਦੂਰਾਂ, ਕਿਸਾਨਾਂ ਦੀ ਆਵਾਜ਼ ਨੂੰ ਉੱਥੇ ਖੜ੍ਹ ਕੇ ਬਹੁਤ ਖੂਬਸੂਰਤੀ ਦੇ ਨਾਲ ਦੁਨੀਆ ਦੇ ਵਿੱਚ ਰੱਖ ਸਕਦੇ ਆ। ਤੁਸੀਂ ਦੇਖ ਰਹੇ ਆ ਕਿ ਬਿਨਾਂ ਵਜ੍ਹਾ ਤੋਂ ਹੀ ਇੱਕ ਪਾਸੇ ਦੁਨੀਆ ਦੇ ਵਿੱਚ ਹਿੰਦੂ ਸਿੱਖ ਦਾ ਮਸਲਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਵੱਡੇ ਲੋਕਾਂ ਵੱਲੋਂ। ਪਿਛਲੇ ਦਿਨੀ ਕੈਨੇਡਾ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਝਪਟ ਹੋ ਗਈ ਤੇ ਉਸ ਝਪਟ ਨੂੰ ਹੀ ਇੱਕ ਧਾਰਮਿਕ ਮਸਲਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਇਹ ਤਾਂ ਉੱਥੋਂ ਦੀ ਪ੍ਰੈਸ ਨੇ, ਉੱਥੋਂ ਦੇ ਵਸਿੰਦਿਆਂ ਨੇ, ਉੱਥੋਂ ਦੀ ਗਵਰਨਮੈਂਟ ਨੇ ਇਹ ਸਿੱਧ ਕੀਤਾ ਕਿ ਨਹੀਂ, ਇਹ ਕੋਈ ਧਰਮ ਦਾ ਮਸਲਾ ਨਹੀਂ ਸੀ, ਇਹ ਕੋਈ ਮੰਦਰ 'ਤੇ ਹਮਲਾ ਨਹੀਂ ਸੀ, ਇਹ ਤੇ ਕੋਈ ਆਪਸੀ ਰੌਲਾ ਸੀ। ਫਿਰ ਥੋੜ੍ਹੀ ਜਿਹੀ ਗੱਲ ਸ਼ਾਂਤ ਹੋਈ। ਇੱਥੇ ਵੱਡੀਆਂ ਵੱਡੀਆਂ ਘਟਨਾਵਾਂ ਘਟੀਆਂ, ਪਰ ਕਦੇ ਵੀ ਪੰਜਾਬ ਦੇ ਵਿੱਚ ਹਿੰਦੂ ਸਿੱਖ ਦਾ ਮਸਲਾ ਨਹੀਂ ਖੜ੍ਹਾ ਹੋਇਆ। ਇਹ ਬੇਮਤਲਬੀਆਂ ਗੱਲਾਂ ਕਰਕੇ ਇੱਕ ਮਾਹੌਲ ਨੂੰ ਹੋਰ ਪਾਸੇ ਲਿਜਾਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇੱਕ ਤਾਂ ਇਹ ਮੁੱਦਾ ਹੈ ਜਿਹੜਾ ਬਹੁਤ ਵੱਡਾ ਹੈ। ਦੂਸਰੀ ਗੱਲ, ਇੰਟਰਨੈਸ਼ਨਲ ਪੱਧਰ 'ਤੇ ਖਾਸ ਕਰਕੇ ਸਿੱਖਾਂ ਦਾ ਸ਼ਿਕਾਰ ਕੀਤਾ ਜਾ ਰਿਹਾ, ਉਹ ਵੀ ਜਿਹੜੀ ਦੁਨੀਆ ਦੇ ਵਿੱਚ ਡੈਮੋਕ੍ਰੈਟਿਕ ਸਰਕਾਰ ਮੰਨੀ ਗਈ ਹੈ, ਆਪਣੇ ਆਪ ਨੂੰ ਬਹੁਤ ਵੱਡਾ ਮਖੌਟਾ ਪਾਇਆ ਹੋਇਆ ਕਿ ਸਾਡੀ ਡੈਮੋਕ੍ਰੇਸੀ ਸਭ ਤੋਂ ਉੱਪਰ ਹੈ, ਪਰ ਜਿਸ ਤਰ੍ਹਾਂ ਦੇ ਨਾਲ ਜੋ ਕੁਝ ਹੋ ਰਿਹਾ ਹੈ ਉਹਦੇ ਨਾਲ ਜੋ ਸਾਡੇ ਡਿਪਲੋਮੈਟ ਸੰਬੰਧ ਨੇ ਉਹ ਵਿਗੜ ਰਹੇ ਨੇ। ਉਹਦੇ ਨਾਲ ਬਹੁਤ ਸਾਰੇ ਸਾਡੇ ਜਿਹੜੇ ਬੱਚੇ ਵਿਦੇਸ਼ਾਂ ਵਿੱਚ ਕਾਰੋਬਾਰ ਕਰਕੇ ਬੈਠੇ ਨੇ ਉਹ ਵੀ ਪ੍ਰਭਾਵਿਤ ਹੋਣਗੇ, ਉਹਨਾਂ ਦਾ ਕਾਰੋਬਾਰ ਵੀ ਤਬਾਹ ਹੋਊਗਾ। ਇਹ ਸਾਰੀਆਂ ਗੱਲਾਂ ਜਿਨ੍ਹਾਂ ਨੂੰ ਬਾਖੂਬੀ ਸਰਦਾਰ ਗੋਬਿੰਦ ਸਿੰਘ ਜਾਣਦਾ ਹੈ। ਉਹਦੇ ਦੇਖੋ, ਮੈਂ ਤਾਂ ਸਿਰਫ ਸਿੱਖਾਂ ਦੀ ਗੱਲ ਕਰ ਸਕਦਾ। ਅੱਜ ਤੱਕ ਤੁਸੀਂ ਇਤਿਹਾਸ ਪੜ੍ਹ ਲਓ, ਜਦੋਂ ਦੀ ਸਿੱਖ ਕੌਮ ਕਲਗੀਧਰ ਮਹਾਰਾਜ ਨੇ ਸਾਜੀ ਹੈ, ਕਦੇ ਵੀ ਕਿਸੇ ਧਰਮ ਸਥਾਨ ਦੇ ਉੱਪਰ ਜਿਹੜਾ ਹਮਲਾ ਕਰਨਾ ਜਾਂ ਉਹਦਾ ਨੁਕਸਾਨ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਕਿਸੇ ਧਰਮ ਦੇ ਬੰਦੇ ਨੂੰ ਵੀ, ਕਿਸੇ ਧਰਮ ਦੇ ਆਗੂ ਨੂੰ ਵੀ ਨੁਕਸਾਨ ਪਹੁੰਚਾਉਣਾ ਸਿੱਖਾਂ ਨੇ ਕਦੇ ਸੋਚਿਆ ਵੀ ਨਹੀਂ। ਇਸ ਕਰਕੇ ਮੇਰੀ ਹੁਣ ਵੀ ਅਪੀਲ ਹੈ ਕਿ ਸਿੱਖ ਧਰਮ ਨੂੰ ਬਦਨਾਮ ਕਰਨ ਵਾਲੇ ਲੋਕ ਇਸ ਗੱਲ ਤੋਂ ਸੁਚੇਤ ਰਹਿਣ ਕਿ ਸਿੱਖ ਧਰਮ ਸਰਬ ਸਾਂਝੀਵਾਲ ਦਾ ਜਨਾਇਕ ਹੈ, ਇਹਦੇ ਤੇ ਪਹਿਰਾ ਦੇਣ ਵਾਲਾ ਹੈ। ਅਸੀਂ ਕਦੇ ਵੀ ਦੂਸਰੇ ਦੂਸਰੇ ਧਰਮ ਦੀ ਹਾਨੀ ਨਹੀਂ ਚਾਹੁੰਦੇ, ਅਸੀਂ ਸਾਰੇ ਧਰਮ ਦਾ ਸਤਿਕਾਰ ਕਰਦੇ ਹਾਂ। ਉੱਥੇ ਮੈਂ ਇਹ ਆਪਣੇ ਵੱਲੋਂ ਵੀ ਇਹ ਬੇਨਤੀ ਕਰਦਾ ਹਾਂ ਕਿ ਅਸੀਂ ਸਿਰਫ ਪ੍ਰੈਸ ਕਾਨਫਰੰਸ ਕਰਨ ਵਾਸਤੇ ਨਹੀਂ ਆਏ। ਇਹ ਤੋਂ ਪਹਿਲਾਂ ਅਸੀਂ ਮੀਟਿੰਗ ਕੀਤੀ ਹੈ। ਇੱਥੋਂ ਦੇ ਵਰਕਰਾਂ ਨੂੰ, ਜਿਹੜੇ ਇੰਟਰਨੈਸ਼ਨਲ ਪੰਥਕ ਦਲ ਦੇ ਮੇਰੇ ਨਾਲ ਸੰਬੰਧਿਤ ਨੇ, ਉਹਨਾਂ ਦੀ ਅਸੀਂ ਡਿਊਟੀਆਂ ਲਾਈਆਂ ਕਿ ਤੁਸੀਂ ਦਿਨ ਰਾਤ ਇੱਕ ਕਰਕੇ ਜਿੱਥੇ ਜਿੱਥੇ ਵੀ ਕੋਈ ਬੰਦਾ ਬੈਠਾ ਹੈ, ਜਿਵੇਂ ਵੀ ਤੁਸੀਂ ਮਦਦ ਕਰ ਸਕਦੇ ਆ, ਇਹ ਸਿਰਫ ਵਿਖਾਵੇ ਦੀ ਮਦਦ ਨਹੀਂ, ਇਹ ਆਪਾਂ ਰਿਜ਼ਲਟ ਬਦਲਣ ਦੇ ਵਿੱਚ ਸਹਾਈ ਸਾਬਤ ਹੋ ਸਕੀਏ, ਉਸ ਪਾਸੇ ਆਪਾਂ ਤੁਰਨਾ ਹੈ। ਸੋ ਮੈਂ ਸਮੁੱਚੇ ਸੰਤ ਸਮਾਜ ਵੱਲੋਂ, ਸਮੁੱਚੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਭਿੰਡਰਾਂ ਵਾਲਿਆਂ ਦੇ ਜਿੰਨੇ ਅਨੁਯਾਈ ਨੇ ਉਹਨਾਂ ਵੱਲੋਂ, ਇੰਟਰਨੈਸ਼ਨਲ ਪੰਥਕ ਦਲ ਵੱਲੋਂ ਮੈਂ ਪੁਰਜੋਰ ਅਪੀਲ ਕਰਦਾ ਹਾਂ ਕਿ ਅਸੀਂ ਸਰਦਾਰ ਗੋਬਿੰਦ ਸਿੰਘ ਨੂੰ ਕਾਮਯਾਬ ਕਰਨਾ ਹੈ। ਕਾਮਯਾਬ ਕਰਕੇ ਅਸੀਂ ਇੱਕ ਨਵੀਂ ਲਹਿਰ ਖੜ੍ਹੀ ਕਰਨੀ ਹੈ। ਜਿਹੜੀ ਲਹਿਰ ਦੀ ਆਰੰਭਤਾ ਇਹਨਾਂ ਨੇ ਕੀਤੀ ਹੋਈ ਹੈ, ਉਸ ਨੂੰ ਅਸੀਂ ਕਾਮਯਾਬ ਕਰਨਾ ਹੈ। ਇਹ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਥਕ ਜਥੇਬੰਦੀਆਂ ਦੇ ਆਗੂ ਸਾਹਿਬਾਨ, ਧਾਰਮਿਕ ਆਗੂ ਸਾਹਿਬਾਨ, ਬਠਿੰਡਾ ਸਾਹਿਬ, ਸਿੰਘ ਸਾਹਿਬ, ਸਰ ਜਸਬੀਰ ਸਿੰਘ ਜੀ ਰੋਡੇ ਸਾਹਿਬ, ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ, ਮੈਂ ਆਪ ਜੀ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦੀ ਹੈਗਾ ਜਿਹੜਾ ਤੁਸੀਂ ਸਾਰਿਆਂ ਨੇ ਮੇਰੇ ਤੇ ਐਡਾ ਵੱਡਾ ਭਰੋਸਾ ਕੀਤਾ। ਘੱਟ ਉਮਰ ਹੈਗੀ ਹੈ, 27 ਸਾਲ ਦੀ ਉਮਰ ਤੇ ਤੁਸੀਂ ਮੈਨੂੰ ਐਡਾ ਵੱਡਾ ਮੌਕਾ, ਐਡੀ ਵੱਡੀ ਪਾਰਟੀਆਂ ਦੇ ਖਿਲਾਫ ਜੰਗ ਲੜਨ ਦਾ ਇਹ ਸਿਧਾਂਤਕ ਮੌਕਾ ਦਿੱਤਾ। ਮੈਂ ਆਪ ਜੀ ਸਾਰਿਆਂ ਦਾ ਬਹੁਤ ਬਹੁਤ ਰਿਣੀ ਹੈਗਾ। ਸਾਧ ਸੰਗਤ ਜੀ, ਜਿਵੇਂ ਮੈਂ ਤੁਹਾਨੂੰ ਅਪੀਲ ਕਰਦਾ, ਨੀਵੇਂ ਹੋ ਕੇ, ਸਿਰ ਝੁਕਾ ਕੇ, ਹੱਥ ਜੋੜ ਕੇ ਕਿ ਐਤਕੀ ਬਰਨਾਲੇ ਤੋਂ ਤੁਸੀਂ ਸਾਰੇ ਮੈਨੂੰ ਜ਼ਰੂਰ ਮੌਕਾ ਦੇਣ ਦੀ ਸੋਚਿਓ, ਕਿਉਂਕਿ ਮੇਰੇ ਮਨ 'ਚ ਤੇ ਹੋਰ ਸਾਰੀਆਂ ਪੰਥਕ ਜਥੇਬੰਦੀਆਂ ਦੇ ਮਨ 'ਚ ਕਈ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਚੀਜ਼ਾਂ ਅਸੀਂ ਪੰਜਾਬ ਲਈ, ਪੰਥ ਲਈ ਤੇ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਲਈ ਸਵਾਰਨਾ ਚਾਹੁੰਦੇ ਹਾਂ। ਹੁਣ ਇੱਥੇ ਰਹਿ ਕੇ ਮੈਂ ਇਹ ਤਾਂ ਨਹੀਂ ਗਿਣਾ ਸਕਦਾ ਕਿ ਅਸੀਂ ਕਿਹੜੇ ਕਿਹੜੇ ਕੰਮ ਕੀਤੇ ਹੈਗੇ ਆ, ਇਹਦੇ ਬਾਰੇ ਤੁਸੀਂ ਸਾਰੇ ਜਾਣੂ ਹੈਗੇ ਹੋ, ਪਰ ਨੀਵੇਂ ਹੋ ਕੇ ਇਮਾਨਦਾਰੀ ਤੇ ਵਫਾਦਾਰੀ ਨਾਲ ਅਸੀਂ ਤੁਹਾਡੇ ਵਿੱਚ ਵਿਚਰਨਾ ਚਾਹੁੰਦੇ ਹਾਂ, ਵਿਚਰ ਕੇ ਤੁਹਾਡੇ ਤੋਂ ਸਿੱਖ ਕੇ, ਕਿਉਂਕਿ ਸਿੱਖ ਹੋਣ ਦਾ ਮਤਲਬ ਹੈਗਾ ਕਿ ਅਸੀਂ ਸਿੱਖੀਏ, ਅਸੀਂ ਸਿੱਖਣਾ ਹੈਗਾ, ਸਿੱਖ ਕੇ ਅਸੀਂ ਅੱਗੇ ਤੁਹਾਡੀ ਸੇਵਾ ਕਰਨਾ ਚਾਹੁੰਦੇ ਹਾਂ। ਗੁਰੂ ਮਹਾਰਾਜ ਕਿਹਾ ਕਰਦੇ ਆ ਕਿ ਸਭ ਤੋਂ ਉੱਚਾ ਮੰਦਰ ਮਨ ਮੰਦਰ ਹੈ, ਜਿਹੜਾ ਸਾਡੇ ਮਨ 'ਚ ਹੈ। ਜੇ ਬਾਣੀ ਅਸੀਂ ਘੁੱਟ-ਘੁੱਟ ਕੇ ਆਪਦੇ ਬੱਚਿਆਂ 'ਚ ਭਰਤੀ, ਜੇ ਉਹਨਾਂ ਨੂੰ ਬਾਣੀ ਨਾਲ ਜੋੜ ਲਿਆ, ਜਿੱਤੋਂ ਅਸੀਂ ਸਾਰੇ ਟੁੱਟੇ ਹੋਏ ਹੈ, ਫੇਰ ਸਾਡੇ ਬੋਲਾਂ 'ਚੋਂ ਜਦੋਂ ਬੱਚਾ ਆਪਦੇ ਮਾਂ ਪਿਓ ਨਾਲ ਗੱਲਬਾਤ ਕਰੂਗਾ, ਆਪਦੇ ਬਜ਼ੁਰਗਾਂ ਨਾਲ ਗੱਲਬਾਤ ਕਰੂਗਾ, ਜਦੋਂ ਨਿਆਣੇ ਕੋਈ ਚੀਜ਼ ਕਰਨਗੇ ਦੁਨਿਆਵੀ ਜੀਵਨ 'ਚ, ਉਹਦੇ 'ਚ ਐ ਮਹਿਸੂਸ ਹੋਊਗਾ ਕਿ ਇਸ ਬੱਚੇ ਵਿੱਚੋਂ ਰੱਬ ਬੋਲ ਰਿਹਾ ਹੈ, ਇਸ ਬੱਚੇ ਨੂੰ ਇਹ ਕੰਮ ਰੱਬ ਕਰਾ ਰਿਹਾ ਹੈ। ਜਦੋਂ ਇਹੋ ਜਿਹਾ ਸਮਾਜ ਅਸੀਂ ਸਿਰਜ ਲਿਆ, ਜਿਹਦੇ ਕਰਕੇ ਅਸੀਂ ਅੱਜ ਸਾਰੇ ਇਕੱਤਰ ਹੋਏ ਹਾਂ, ਫਿਰ ਅਸੀਂ ਕਹਿ ਸਕਾਂਗੇ ਕਿ ਅਸੀਂ ਪੰਜਾਬ ਨੂੰ ਵਾਪਸ ਬਚਾਉਣ ਦੇ ਰਾਹ ਤੇ ਤੋਰ ਲਿਆ। ਸੋ ਇਸ ਮਕਸਦ ਨਾਲ ਅਸੀਂ ਅੱਜ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ ਸੀ। ਬਹੁਤ ਬਹੁਤ ਧੰਨਵਾਦੀ ਹੈਗੇ ਹਾਂ ਤੁਹਾਡੇ ਸਾਰਿਆਂ ਦੇ ਕਿ ਤੁਸੀਂ ਆਪ ਦੇ ਕੀਮਤੀ ਸਮੇਂ ਵਿੱਚੋਂ ਇੱਥੇ ਪਹੁੰਚੇ ਹੋ। ਤੁਸੀਂ ਵੀ ਪੀੜਤ ਲੋਕ ਹੋ, ਤੁਹਾਨੂੰ ਵੀ ਸਾਰੀ ਗੱਲਬਾਤ ਦਾ ਪਤਾ ਹੈ। ਸਾਡੀਆਂ ਬੇਨਤੀਆਂ ਪ੍ਰਵਾਨ ਕਰਿਓ। ਨੀਵੇਂ ਹੋ ਕੇ, ਸਿਰ ਝੁਕਾ ਕੇ, ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਕੀਤੀ ਹੈ। ਆਪ ਜੀ ਸਾਰਿਆਂ ਨੂੰ ਨਿਮਰਤਾ ਸਹਿਤ ਦੁਬਾਰਾ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।